ਕਲਵਾੜ ਹੀ ਹੋ ਗਿਆ, ਮਾੜਾ ਮੋਟਾ ਬਣੇ ਦਾ ਸੀ ਜਿਸ ਤਰ੍ਹਾਂ ਦਾ ਵੀ ਚਲੋ ਅੰਦਰ ਤੇ ਬੈਠੇ ਨੇ।
ਔਰ ਜਿੱਦਾਂ
ਤਾਂ ਵੀ ਤੂੰ ਆ ਜਾ ਘਰ ਤੇ ਆਪਣਾ ਮਕਾਨ ਢਾਹ ਆਣ ਕੇ ਤੇ ਮੈਂ ਤੈਨੂੰ ਮਕਾਨ ਪਾ ਕੇ ਦਿੰਦਾ ਆ।
ਠੀਕ ਹੈ। ਠੀਕ ਹੈ। ਬੇਸ਼ੱਕ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਪਿੰਡ ਪੱਧਰ ਤੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੀਆਂ ਜਿੱਥੇ ਵੱਡੇ ਵਾਅਦੇ ਦਾਅਵੇ ਚੋਣਾਂ ਦੇ ਦ- ਦੌਰਾਨ ਕੀਤੇ ਜਾਂਦੇ ਨੇ, ਵੋਟਾਂ ਵਟੋਰਨ ਦੇ ਦੌਰਾਨ ਆਪਾਂ ਕਹਿ ਸਕਦੇ ਹਾਂ ਕੀਤੇ ਜਾਂਦੇ ਨੇ, ਉੱਥੇ ਹੀ ਪਿੰਡਾਂ ਦੇ ਵਿੱਚ ਜਿਹੜੇ ਗਰੀਬੀ ਰੇਖਾ ਦੇ ਹੇਠਾਂ ਰਹਿ ਰਹੇ ਲੋਕ ਨੇ, ਗਰੀਬ ਲੋਕ ਨੇ, ਜੋ ਮਿਹਨਤ ਮਜ਼ਦੂਰੀ ਕਰਕੇ ਆਪਣੀ ਦਰਗੁਜ਼ਰ ਕਰ ਰਹੇ ਨੇ ਤੇ ਕੱਚੇ ਮਕਾਨਾਂ 'ਤੇ ਲੰਬੇ ਸਮੇਂ ਤੋਂ ਰਹਿ ਰਹੇ ਨੇ, ਜਿਨ੍ਹਾਂ ਨੂੰ ਹੁਣ ਤੱਕ ਕੱਚੇ ਮਕਾਨ, ਪੱਕੇ ਮਕਾਨ ਜਿਹੜੇ ਨੇ ਉਹ ਨਸੀਬ ਨਹੀਂ ਹੋਏ, ਉਹਨਾਂ ਵਾਸਤੇ ਵੀ ਸਰਕਾਰਾਂ ਵੱਲੋਂ, ਚਾਹੇ ਉਹ ਕੇਂਦਰ ਦੀ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਆ, ਇਹਨਾਂ ਵੱਲੋਂ ਵੱਡੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ ਕਿ ਹਰੇਕ ਗਰੀਬ ਦਾ ਜੋ ਕੱਚੇ ਮਕਾਨ ਆ ਉਹ ਪੱਕੇ ਕਰ ਦਿੱਤੇ ਜਾਣਗੇ ਤੇ ਕੀਤੇ ਜਾ ਰਹੇ ਨੇ, ਜਾਂ ਉਹਨਾਂ ਵੱਲੋਂ ਅੰਕੜੇ ਦਿੱਤੇ ਜਾਂਦੇ ਨੇ ਕਿ ਫਲਾਣੇ ਫਲਾਣੇ ਪਿੰਡ ਦੇ ਵਿੱਚ ਇੰਨੇ ਮਕਾਨ ਜਿਹੜੇ ਨੇ ਅਸੀਂ ਪੱਕੇ ਕਰ ਦਿੱਤੇ ਗਏ ਨੇ। ਪਰ ਜਦੋਂ ਗਰਾਊਂਡ ਜ਼ੀਰੋ ਤੇ ਆ ਕੇ ਦੇਖੀਏ, ਜ਼ਮੀਨੀ ਹਕੀਕਤ ਵੱਲ ਝਾਤੀ ਮਾਰੀ ਜਾਵੇ ਤੇ ਵਿਧਾਨ ਸਭਾ ਹਲਕਾ ਜੋ ਦ- ਦੀਨਾ ਨਗਰ ਆ, ਦੀਨਾ ਨਗਰ ਦੇ ਪਿੰਡ ਕੱਤੋਵਾਲ ਦੇ ਵਿੱਚ ਖੜੇ ਆ, ਇੱਥੇ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਇੱਥੇ ਸਰਕਾਰਾਂ ਦੇ ਲਾਰਿਆਂ ਦੇ ਚੱਲਦਿਆਂ ਇੱਕ ਗਰੀਬ ਦੀ ਜਿਹੜੀ ਆ ਬੀਤੀ ਦੇਰ ਰਾਤ ਤੋਂ ਸਰੂਪ ਲਾਲ ਦੇ ਨਾਂ ਦਾ ਜੋ ਪੈਂਹਠ ਸਾਲ ਦੇ ਕਰੀਬ ਵਿਅਕਤੀ ਸੀ, ਉਹ ਇਹਨਾਂ ਸਰਕਾਰਾਂ ਦੇ ਲਾਰਿਆਂ ਤੇ ਦੱਸਿਆ ਜਾ ਰਿਹਾ ਕਿ ਜੋ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਉਹਨਾਂ ਵੱਲੋਂ ਇਸ ਪਰਿਵਾਰ ਨੂੰ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਤਰਪਾਲਾਂ ਜਿਹੜੀਆਂ ਲਾਈਆਂ ਹੋਈਆਂ, ਤਰਪਾਲਾਂ ਦੇ ਵਿੱਚ ਇਹ ਦਰਗੁਜ਼ਰ ਕਰ ਰਿਹਾ ਸੀ ਸਰੂਪ ਸਿੰਘ। ਤੇ ਬੀਤੀ ਰਾਤ ਜੋ ਕਹਿਰ ਦੀ ਠੰਡ ਚੱਲ ਰਹੀ ਆ, ਹੱਡ ਚੀਰਵੀਂ ਠੰਡ, ਉਸ ਦੇ ਚੱਲਦਿਆਂ ਇਸ ਵਿਅਕਤੀ ਦੀ ਵਿਚਾਰੇ ਦੀ ਜਿਹੜੀ ਆ ਮੌਤ ਹੋ ਜਾਂਦੀ ਆ, ਜੋ ਇਸ ਫਾਨੀ ਦੁਨੀਆ ਨੂੰ ਜੋ ਅਲਵਿਦਾ ਕਹਿ ਚੁੱਕਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਪਰਿਵਾਰ ਹੈ, ਪਰਿਵਾਰ ਵਿਰਲਾਪ ਦੇ ਵਿੱਚ ਹੈ, ਜੋ ਸਾਕ ਸੰਬੰਧੀ ਨੇ ਅਫਸੋਸ ਤੇ ਬੈਠੇ ਨੇ ਇੱਕ ਸਾਈਡ ਤੇ, ਦੂਸਰੀ ਕਮਰੇ ਦੇ ਵਿੱਚ ਉਹ ਵੀ ਅ, ਜ- ਖਸਤਾ ਹਾਲਤ ਦਾ ਜਿਹੜਾ ਕਮਰਾ, ਉਹਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ। ਸੋ ਪਰਿਵਾਰ ਦੇ ਨਾਲ, ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅ, ਉਹਨਾਂ ਦੇ ਪੁੱਤਰ ਨੇ ਸਾਡੇ ਨਾਲ। ਹਾਂਜੀ ਅ, ਵੀਰ ਜੀ, ਇਹ ਤੁਸੀਂ ਦੱਸ ਸਕਦੇ ਹੋ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਜੋ ਇਹ ਸਰਕਾਰ ਦੇ ਲਾਰੇ ਤੇ ਮਕਾਨ ਤੁਸੀਂ ਜਿਹੜੇ ਮਾੜੇ ਮੋਟੇ ਹ- ਅ, ਜਿਹੜੇ ਤਰਸਯੋਗ ਹਾਲਤ ਦੇ ਸੀ, ਉਹ ਪਤਾ ਲੱਗਾ ਸੀ ਕਿ ਢਾਹ ਦਿੱਤੇ ਆ ਤੇ ਉਸ ਤੋਂ ਬਾਅਦ ਇਹ ਤਰਪਾਲਾਂ ਜਿਹੜੀਆਂ ਤਾਣੀਆਂ, ਕੀ ਇਹ ਸੱਚਾਈ ਹੈ ਜੋ ਅਸੀਂ ਬੋਲ ਰਹੇ ਹਾਂ?
ਹਾਂਜੀ ਸਰ, ਸੱਚਾਈ ਹੈ। ਇਹਨਾਂ ਨੇ ਮੇਰੇ ਮਕਾਨ ਪਹਿਲੇ ਢਵਾਇਆ। ਇਹਨਾਂ ਨੇ ਮੈਨੂੰ ਵਾਅਦਾ ਕੀਤਾ ਸੀ ਕਿ ਤੁਸੀਂ ਆਪ- ਮੈਂ ਬਾਹਰ ਕੰਮ ਕਰਦਾ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਬਲਵਿੰਦਰ ਕੁਮਾਰ ਹੈ ਜੀ।
ਠੀਕ ਹੈ।
ਤੇ ਮੈਂ ਇਹਨਾਂ ਨੇ ਮੈਂ ਬਾਹਰ ਕੰਮ ਕਰਦਾ ਸੀਗਾ।
ਕਿੰਨੇ ਕਿੰਨੇ ਭਰਾ ਹੋ ਤੁਸੀਂ?
ਅਸੀਂ ਦੋ ਭਰਾ ਵਾਂ ਜੀ।
ਠੀਕ ਹੈ, ਤੇ ਭੈਣਾਂ ਕਿੰਨੀਆਂ?
ਭੈਣਾਂ ਦੋ ਭੈਣਾਂ ਜੀ।
ਕੀ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਮਜ਼ਦੂਰੀ ਕਰਦੇ ਹਾਂ ਜੀ।
ਅੱਛਾ, ਸਾਰਾ ਪਰਿਵਾਰ ਮਿਹਨਤ ਮਜ਼ਦੂਰੀ ਕਰਦਾ।
ਹਾਂਜੀ, ਹਾਂਜੀ।
ਅੱਛਾ, ਗੱਲ ਅੱਗੇ ਤੋਰੋ ਤੁਸੀਂ, ਕੀ ਤੁਸੀਂ ਕਹਿ ਰਹੇ ਸੀ?
ਅਸੀਂ ਬਾਹਰ ਕੰਮ ਕਰਦੇ ਸੀਗਾ ਮੈਂ, ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੂੰ ਆ ਜਾ ਘਰ, ਇਹ ਆਮ ਪਾਰਟੀ ਦਾ ਸਾਡੇ ਪਿੰਡ ਦਾ ਬੰਦਾ ਆ।
ਠੀਕ ਹੈ।
ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਆ ਜਾ ਘਰ ਤੇ ਆਪਣਾ ਮਕਾਨ ਢਾਹ ਆਣ ਕੇ ਤੇ ਮੈਂ ਤੈਨੂੰ ਮਕਾਨ ਪਾ ਕੇ ਦਿੰਦਾ ਆ।
ਠੀਕ ਹੈ। ਠੀਕ ਹੈ।
ਹੈਂ, ਤੇ ਮੈਂ ਉੱਥੇ ਆਪਣੇ ਅ, ਮਾਲਕ ਪਰਮਿਸ਼ਨ ਲੈ ਕੇ ਤੇ ਮੈਂ ਘਰ ਆਇਆ। ਮੈਂ ਇਹਨੇ ਮੈਨੂੰ ਕਿਹਾ ਬਾਅਦ ਚ ਵੀ ਆਪਣਾ ਕਮਰਾ ਤੂੰ ਢਾਹ ਦੇ ਮੈਂ ਤੈਨੂੰ ਸਮਾਨ ਸਟਾ ਦੇਣਾ ਹੈ। ਸਾਡੇ ਪਿੰਡ ਦਾ ਮਹੱਲੇ ਦਾ ਠੇਕੇਦਾਰ ਹੈ, ਉਹਨੂੰ ਇਹਨੇ ਸਮਾਨ ਵੀ ਲਿਖਵਾਇਆ।
ਜੀ ਜੀ
ਹੈ, ਰੇਤਾ ਬਜਰੀ ਸਾਰਾ ਕੁਝ ਲਿਖਾਇਆ ਇਹਨਾਂ ਨੂੰ, ਹੈ ਨਹੀਂ ਗੱਲ ਹੈਗੀ। ਤੇ ਮੈਂ ਮੈਂ ਆਪਣਾ ਕਮਰਾ ਵੀ ਢਾਣ ਡਿਆ ਪਿਆ।
ਹਾਂਜੀ।
ਮੈਂ ਢਾਹ ਢੂ ਕੇ ਨੀਹਾਂ ਨੂੰਹਾਂ ਪੁੱਟ ਪੁੱਟ ਦਿੱਤੀਆਂ। ਮੈਂ ਇੱਕ ਦੋ ਬੰਦੇ ਮੈਂ ਮਜ਼ਦੂਰ ਤੇ ਵੀ ਇੱਥੇ ਲਾਏ ਆਪਣੇ ਨੀ- ਨੀਹਾਂ ਪੁੱਟਣ ਵਾਸਤੇ ਹੈਂ। ਇਹਦੇ ਘਰ ਮੈਂ ਅ- ਮਹੀਨੇ ਦੇ ਦੋ ਵਾਰ ਚੱਕਰ ਦੇ ਦੇ ਦੋ ਵਾਰ ਚੱਕਰ ਲਾਣੇ ਕਰਨੇ ਇਹਦੇ ਘਰ ਮੈਂ।
ਨਹੀਂ ਨਹੀਂ, ਤੁਸੀਂ ਜਿਹੜੇ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਜਿਵੇਂ ਪਿੰਡ ਦਾ ਜੋ ਆਗੂ ਸੀ ਨੌਜਵਾਨ, ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਜਾਂ ਸ਼ਮਸ਼ੇਰ ਸਿੰਘ ਵੱਲੋਂ ਦਵਾਇਆ ਗਿਆ ਤੁਹਾਨੂੰ?
ਇਹਨਾਂ ਨੇ ਇਹ ਇਹੋ ਸ਼ਮਸ਼ੇਰ ਸਿੰਘ ਦੇ ਇਹ- ਇਹ ਸ਼ਮਸ਼ੇਰ ਸਿੰਘ ਵੀ ਇੱਥੇ ਆਏ ਸੀਗੇ ਨੇ, ਉਹ ਵੀ ਦੇਖ ਕੇ ਗਏ ਸੀਗੇ ਇੱਥੇ ਮੋ- ਅਹ ਮਤਲਬ ਕਿ ਇਹ ਹਾਂਜੀ, ਉਹ ਵੀ ਵਿਸ਼ਵਾਸ ਦੇ ਕੇ ਗਏ ਸੀਗੇ ਉਹ।
ਯਾਨੀ ਉਹ ਵੀ ਵਿਸ਼ਵਾਸ ਦੇ ਕੇ ਗਏ ਸੀ? ਹਾਂਜੀ, ਹਾਂਜੀ।
ਹਾਂਜੀ, ਇਹਨਾਂ ਨੇ ਮੈਨੂੰ ਮਕਾਨ ਢਵਾ ਕੇ ਬਾਅਦ ਚ ਇਹਨਾਂ ਦੇ ਘਰ ਅਸੀਂ ਫਿਰਦੇ ਰਹੇ ਕਿ ਸਰ ਸਮਾਨ ਸਟਾ ਕੇ ਦੋ, ਸਮਾਨ ਸਟਾ ਕੇ। ਇਹ ਕਹਿੰਦੇ ਤੁਹਾਨੂੰ ਅੱਜ ਸਟਾ ਦਿੰਦੇ ਆ, ਕੱਲ੍ਹ ਸਟਾ ਦਿੰਦੇ ਆ, ਸਾਨੂੰ ਇੱਦਾਂ ਲਾਰੇ ਬੁੱਤੇ ਲਾ ਲੋਗੇ। ਅੱਜ ਪੰਜ ਛੇ ਮਹੀਨੇ ਹੋ ਗਿਆ ਇਸ ਗੱਲ ਨੂੰ ਤੇ ਇਹਨਾਂ ਨੇ ਕੁਛ ਨਹੀਂ ਕੀਤਾ। ਇਸ ਅਹ, ਬਾਅਦ ਚ ਅਸੀਂ ਤੰਬੂ ਲਾਣਾ ਸ਼ੁਰੂ ਕਰ ਦਿੱਤਾ।
ਠੀਕ ਹੈ, ਇਹ ਮੇਰੇ ਪਿੱਛੇ ਬੈਠੇ ਨੇ ਵੀਰ ਜੀ, ਉਹ ਦੱਸ ਰਹੇ ਸੀ ਕਿ ਅ, ਕੋਈ ਡਿਟੇਲ ਵੀ ਲਿਖਵਾਈ ਸੀ, ਅ, ਤੁਹਾਡੇ ਕੋਲ ਹੈ? ਜਿਹੜਾ ਅ, ਜਿਹੜਾ ਤੁਹਾਨੂੰ ਵੇਰਵਾ ਨੋਟ ਕਰਾਇਆ ਸੀ ਸਮਾਨ ਦਾ, ਉਹ ਕੀ ਕੀ ਸੀ, ਦੱਸ ਸਕਦੇ ਹੋ?
ਇਹਨਾਂ ਨੇ ਲਿਖਾਇਆ ਸੀਮੈਂਟ ਦੀਆਂ ਪੰਜਾਹ ਬੋਰੀਆਂ ਲਿਖਾਈਆਂ ਸੀਗੀਆਂ। ਹਾਂਜੀ, ਸਰੀਆ ਲਿਖਾਇਆ ਸੀਗਾ ਬਾਰਾਂ ਐਮ ਐਮ ਦਾ, ਦੋ ਬੰਡਲ ਲਿਖਾਏ ਸੀਗੇ। ਸਰੀਆ ਦਸ ਐਮ ਐਮ ਦਾ ਦੋ ਬੰਡਲ ਲਿਖਾਏ ਸੀਗੇ।
ਠੀਕ ਹੈ।
ਸਰੀਆ ਛੇ ਐਮ ਐਮ ਦਾ ਤੀਹ ਕਿਲੋ ਲਿਖਾਇਆ ਸੀਗਾ।
ਠੀਕ ਹੈ।
ਤੇ ਤਾਰ ਲਿਖਾਈ ਸੀ ਸੱਤ ਕਿਲੋ ਹੈ। ਰੇਤਾ ਬਜਰੀ ਚਾਰ ਚਾਰ ਸੈਂਕੜੇ ਲਿਖਾਇਆ ਸੀਗਾ, ਬਜਰੀ ਦੋ ਸੈਂਕੜੇ ਲਿਖਾਈ ਸੀ ਹੈ। ਇੱਟ ਪੰਜ ਹਜ਼ਾਰ ਤੇ ਦਰ- ਦਰਵਾਜ਼ੇ ਖਿੜਕੀਆਂ ਦੋ ਖਿੜਕੀਆਂ ਮੰਗਾਈਆਂ ਸੀਗੀਆਂ ਇਹਨਾਂ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਹੁਣ ਹੁਣ ਤੁਸੀਂ ਕੀ ਅ, ਆਪਣਾ ਮੰਗ ਕੀ ਕਰਦੇ ਹੋ ਸਰਕਾਰ
ਮੈਂ ਸਰ ਇਹੋ ਕਹਿੰਦਾ ਵੀ ਮੇਰੇ ਗਰੀਬ ਦੀ ਮੇਰੇ ਕੋਈ ਹੱਲ ਕਰੋ ਜੀ। ਹਾਂਜੀ, ਮੇਰੀ ਇਹੋ ਹੀ ਮੰਗ ਹੈ ਜੀ।
ਹੈ ਜੀ। ਸੋ ਠੀਕ ਹੈ, ਤੁਹਾਡੇ ਮਾਤਾ ਜੀ ਨੇ ਕੋਸ਼ਿਸ਼ ਕਰਾਂਗੇ, ਵੈਸੇ ਤੇ ਸਦਮੇ ਦੇ ਵਿੱਚ ਨੇ, ਜੋ ਤੁਹਾਡੇ ਪੁੱਤਰ ਦੱਸ ਰਹੇ ਨੇ ਬਿਲਕੁਲ ਸੱਚਾਈ ਜਿਹੜੀ ਹੈ ਸਾਹਮਣੇ ਆ। ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਤਾਂ, ਜਾਂ ਕੋਈ ਦਿਲ ਦਾ ਵਲਵਲਾ ਹੋਏ, ਕੀ ਕਹਿਣਾ ਚਾਹੁੰਦੇ ਹੋ? ਜੋ ਜਿਵੇਂ ਹਾਲਾਤ ਅ, ਨਜ਼ਰ ਆ ਰਹੇ ਨੇ, ਉਹ ਸਾਰੀ ਸੱਚਾਈ ਹੈ।
ਇਹੋ ਹੀ ਕਹਿੰਦੀ ਆ ਵੀ ਜੇ ਉਹ ਵਿਚਾਰਾ ਮਰ ਗਿਆ, ਮੈਂ ਅਸੀਂ ਦੋਵੇਂ ਇੱਥੇ ਲੰਮੇ ਪੈਂਦੇ ਸੀ। ਅੱਗੋਂ ਮੇਰੇ ਬੱਚਿਆਂ ਦੀ ਜ਼ਿੰਦਗੀ ਚਾਹੀਦੀ ਹੈ। ਅੱਗੇ ਮੇਰੇ ਬੱਚਿਆਂ ਨਾਲ ਨਾ ਇਕੜੀ ਹੱਤਿਆ ਹੋਏ। ਮੇਰੇ ਨਿੱਕੀਆਂ ਨਿੱਕੀਆਂ ਪੁੱਤਰੀਆਂ ਪੋਤਰੇ ਨੇ, ਮੈਂ ਟੁੱਟੇ ਦੇ ਅੰਦਰ ਲੈ ਕੇ ਵੜੀ ਦੀਆਂ। ਜਦੋਂ ਮੀਂਹ ਆਂਦਾ, ਕਿਤੇ ਬਾਲਟੀਆਂ, ਕਿਤੇ ਪਰਾਤਾਂ, ਕਿਤੇ ਕੁਛ ਰਾਤ ਹੀ ਧਰਦੇ ਆ। ਵੱਡੇ ਦਾ ਵੀ ਉਹੀ ਹਾਲ ਕਮਰੇ ਦਾ, ਨਿੱਕਿਆਂ ਦਾ ਵੀ ਉਹੀ ਹਾਲ। ਇਹਨਾਂ ਨੇ ਸਾਡਾ ਬਹੁਤ ਹੱਤਿਆ ਕੀਤੀ ਹੈ।
ਸੋ ਜਦੋਂ ਸਰਕਾਰ ਨਵੀਂ ਨਵੀਂ ਬਣੀ ਸੀ, ਜਿਵੇਂ ਅ, ਆਮ ਆਦਮੀ ਪਾਰਟੀ ਦੀ ਸਰਕਾਰ ਤਿੰਨ ਸਾਲ ਪਹਿਲਾਂ ਆਈ ਸੀ, ਜਿਵੇਂ ਪੰਜਾਬ ਦੀ ਬਾਕੀ ਜਨਤਾ ਨੂੰ ਬਦਲਾਅ ਦੀਆਂ ਵੱਡੀਆਂ ਉਮੀਦਾਂ ਸੀ, ਕੀ ਕੀ ਇਹੋ ਜਿਹੀਆਂ ਉਮੀਦਾਂ ਤੇ ਤੁਸੀਂ ਮਕਾਨ ਢਾਇਆ ਸੀ ਆਪਣਾ?
ਹਾਂਜੀ, ਇਹਨਾਂ ਸਾਡੇ ਨਾਲ ਧੋਖਾ ਕੀਤਾ। ਇਹਨੇ ਇੱਕ ਲੜਕੀ ਨੂੰ ਘੱਲਿਆ ਵੀ ਨਾ ਤੁਹਾਡੀਆਂ ਦੋ ਪ- ਪੁੱਤਰਾਂ ਦੀਆਂ ਗਰਾਂਟਾਂ ਆ ਗਈਆਂ ਨੇ ਤੇ ਤੁਸੀਂ ਕੋਠੇ ਢਾਹ ਦਿਓ। ਮੈਂ ਇਹ ਕਾਕਾ ਬਾਹਰ ਹੀ, ਇਹਨੂੰ ਅਸੀਂ ਫੋਨ ਲਾ ਅਸੀਂ ਆਖਿਆ ਅਸੀਂ ਨਹੀਂ ਅਜੇ ਫੋਨ ਲਾਉਣਾ, ਸਾਨੂੰ ਪੱਕਾ ਪਤਾ ਲੱਗ ਲੈਣ ਦਿਓ। ਮੁੜ ਕੇ ਇਹਨਾਂ ਦੇ ਛੋਟੇ ਭਰਾ ਨੇ ਫੋਨ ਲਾ ਕੇ, ਇਹਦੇ ਕੋਲ ਨੰਬਰ ਹੈਗਾ ਸੀ, ਉਹਨੇ ਹੀ ਫੋਨ ਲਾ ਕੇ ਇਹਨੂੰ ਸੱਦ ਲਿਆ, ਮਿੰਟੂ ਜਲਦੀ ਘਰ ਆ ਜਾ। ਇਹਦੇ ਕੋਲ ਵਿਚਾਰੇ ਕੋਲ ਪੈਸੇ ਵੀ ਹੈ ਨਹੀਂ। ਕਹਿੰਦਾ ਮੰਮੀ ਮੈਂ ਕਿਤਨਾ ਹੁਣ ਨੀਹਾਂ ਪੁੱਟਾਂ। ਇਹਨੇ ਵਿਚਾਰੇ ਨੇ ਅਜੇ ਜਾ ਕੇ ਥੋੜੇ ਦਿਨ ਹੋ ਗਏ ਸੀ ਇਹਦੇ ਉੱਥੇ, ਇਹਨੂੰ ਦੋ ਢਾਈ ਹਜ਼ਾਰ ਦਾ ਸੌਦਾ ਪਵਾਇਆ। ਇਹਨੂੰ ਫੋਨ ਲਾਤਾ, ਕਹਿੰਦਾ ਮੰਮੀ ਵੇਖ ਲਓ ਮੈਂ ਹੱਥਲ ਨਾ ਹੋ ਜਾ। ਸਾਰਾ ਹੀ ਸੌਦਾ ਮੇਰਾ ਬੱਚਾ ਘਰ ਚੁੱਕ ਕੇ ਲਾਇਆ ਵੀ ਮੈਂ ਕੰਮ ਲਾਵਾਂਗਾ ਤੇ ਮੈਂ।
ਖਾਵਾਂਗਾ ਕਰ। ਉਹ ਇਸ ਤਰ੍ਹਾਂ ਹੀ ਵਿਚਾਰੇ ਨੇ ਖਾ ਖੂ ਕੇ ਮੁੜ ਕੇ ਤਰਲੇ ਮਾਰਨ ਡਿਆ ਪਿਆ। ਮੁੜ ਕੇ ਮਾਸਾ ਕੁ ਸੌਦਾ ਪਾ ਕੇ ਮੇਰੇ ਘਰ ਛੱਡ ਗਏ, ਬਦਨਾਮੀ ਦੇਣ ਦੇ ਮਾਰੇ। ਅਸੀਂ ਨਹੀਂ ਲੈਂਦੇ, ਜਿਹੜੀ ਸਿੱਧੀ ਗੱਲ, ਅਸੀਂ ਲੁਕਾ ਨਹੀਂ ਰੱਖਣਾ, ਭਾਵੇਂ ਸਾਕ ਵੀ ਆਏ ਨਾ, ਮਤਲਬ ਵੀ ਸਾਨੂੰ ਢਿੱਡ 'ਚ ਲੈਣ ਦੇ ਇਸ ਤਰ੍ਹਾਂ ਪਾਉਂਦੇ ਸੀ ਜਿਸ ਤਰ੍ਹਾਂ ਵੋਟਾਂ ਲੈਣ ਦੇ ਮਾਰੇ।
ਠੀਕ ਹੈ, ਠੀਕ।
ਹਾਂਜੀ, ਫਿਰ ਅਸੀਂ ਵੋਟਾਂ ਨਹੀਂ ਇਹਨਾਂ ਨੂੰ, ਅਸੀਂ ਵੋਟਾਂ ਕਿਉਂ ਪਾਣੀਆਂ ਸੀ? ਸਾਡੇ ਵਾਲੇ ਨਾਲ ਤੱਕਿਆ ਨਹੀਂ, ਅਜੇ ਤੱਕ ਨਹੀਂ ਸਾਨੂੰ ਬੁਲਾਉਂਦੇ। ਅਸੀਂ ਵੀ ਨਹੀਂ ਜਾ ਕੇ ਇਹਨਾਂ ਦੇ ਪੈਰੀ ਪਏ ਵੀ ਜੋ ਇਹਨਾਂ ਸਾਡੇ ਨਾਲ ਕਰ ਦਿੱਤਾ, ਇਹਨਾਂ ਨੂੰ ਸੋਚ ਨਹੀਂ ਆਈ ਤੇ ਹੁਣ ਅਸੀਂ ਇਹਨਾਂ ਦੇ ਕਿਉਂ ਪੈਰੀ ਪਈਏ ਘੜੀ ਘੜੀ ਜਾ ਕੇ।
ਸੋ ਮਾਤਾ ਜੀ, ਇਹ ਦੁੱਖ ਬੜਾ ਵੱਡਾ ਵਾ, ਕਿਉਂਕਿ ਜਦੋਂ ਘਰ ਦਾ ਮੁਖੀ ਚਲਾ ਜਾਵੇ, ਹਾਂ, ਕਿ ਜਦੋਂ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਦਾ ਛਾਇਆ ਜਦੋਂ ਸਿਰ ਤੋਂ ਉੱਠ ਜਾਵੇ ਤੇ ਪਰਿਵਾਰ ਵਾਸਤੇ ਹਨੇਰ ਛਾ ਜਾਂਦਾ।
ਮੈਂ ਜੀਣ ਚ ਨਹੀਂ ਰਹੀ।
ਤੇ ਅੱਜ ਦੇ ਜੇ ਮੌਕੇ ਦੇ ਹਾਲਾਤ ਦੀ ਗੱਲ ਕਰੀਏ ਤੇ ਕੀ ਪਿੰਡ ਵੱਲੋਂ ਜਾਂ ਕੀ ਤੁਹਾਡੇ ਕੋਲ ਪ੍ਰਬੰਧ ਹੈ ਨੇ ਅੰਤਮ ਸੰਸਕਾਰ ਕਰਨ ਦੇ, ਜਾਂ ਇਹਨਾਂ ਦੀਆਂ ਜਿਹੜੀਆਂ ਅੰਤਮ ਜਿਹੜੀਆਂ ਅਗਲੀਆਂ ਰਸਮਾਂ ਹੈਗੀਆਂ ਨੇ ਉਹ ਕਰਨ ਦੇ ਤੁਹਾਡੇ ਕੋਲ ਪ੍ਰਬੰਧ ਹੈਗੇ, ਜਾਂ ਪਿੰਡ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ?
ਮਹਾਰਾਜ, ਕੋਈ ਵੀ ਨਹੀਂ ਸਾਨੂੰ ਤੇ ਦਸਮ ਯੋਗ ਦਿੰਦਾ। ਇਹ ਸਾਡਾ ਆਪਣਾ ਦਿਓਰ ਆ ਜਿਹਨੂੰ ਸਮਾਨ ਲਿਖਾਇਆ ਸਭ ਕੁਝ, ਇਹਨੂੰ ਸਗੋਂ ਲੱਭਦਾ ਨਾ, ਇਹ ਸਗੋਂ ਕਹਿੰਦਾ ਤੂੰ ਬਹੁਤ ਸੋਹਣੀ ਗੋਰੇ ਕਰ ਛੜੀ, ਬਹੁਤ ਸੋਹਣੀ ਕਰ ਛੜੀ, ਇਹ ਨਹੀਂ ਲੁਕਾ ਰੱਖਦਾ।
ਹਾਂਜੀ ਹਾਂਜੀ।
ਹਾਂਜੀ, ਇਹਨੂੰ ਸੱਦ ਕੇ ਇੰਨੀਆਂ ਪਟਾਈਆਂ, ਜਗ੍ਹਾ ਮਨਾਈ, ਸਭ ਕੁਝ ਕੀਤਾ। ਅੱਜ ਮੇਰੇ ਬੱਚੇ ਵਿਚਾਰੇ ਘਰੋਂ ਬੇਘਰ ਖੱਜਲ ਹੋਣ ਡੇ ਨੇ। ਮੇਰੇ ਬੱਚਿਆਂ ਦਾ ਹੱਜ ਨਹੀਂ ਨਾ ਛੱਡਿਆ। ਪਿੰਡ ਦੇ ਵਿੱਚ ਮੇਰੀ ਇਹੋ ਜਿਹੀ ਬਦਨਾਮੀ ਕਰਾ ਰਹੀ ਹੈ ਵੀ ਇਹ ਬੱਚੇ ਏਡੇ ਗਰੀਬ ਨਾ, ਮੈਂ ਤੁਹਾਨੂੰ ਕੀ ਦੱਸਾਂ ਰੋ ਕੇ, ਮੇਰੇ ਬੱਚਿਆਂ ਦੀ ਬੇਇੱਜ਼ਤੀ ਕਰਾ ਕੇ ਰੱਖ ਛੜੀ ਹੈ। ਅੱਗੇ ਸਾਡੇ ਕੋਠੇ ਖੜੇਗੀ, ਸਾਡੀ ਇੱਜ਼ਤ ਹੀ ਮਹਾਰਾਜ। ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਮੇਰਾ ਢਿੱਡ ਦੁਖ, ਮੈਂ ਇਹ ਨਹੀਂ ਤੁਹਾਨੂੰ ਮੈਂ ਰੋਕ ਨਹੀਂ ਦੱਸਦੀ, ਮੇਰਾ ਢਿੱਡ ਦੁਖੀ ਹੈ।
ਨਹੀਂ, ਸੱਚਾਈ ਹੈ ਜੀ, ਬਿਲਕੁਲ ਸੱਚਾਈ ਨਜ਼ਰ ਆ ਰਹੀ।
ਮੇਰੇ ਬੱਚਿਆਂ ਦਾ ਜਲੂਸ ਕੱਢ ਛੜਿਆ ਇਹਨਾਂ ਨੇ।
ਮਾਤਾ ਜੀ, ਸਾਡਾ ਵੀ ਇੱਥੇ ਜਿਹੜਾ ਵਾ ਸਪੈਸ਼ਲ ਪਹੁੰਚਣ ਦਾ ਜਿਹੜਾ ਨਾ ਇੱਕ ਹਮਦਰਦੀ ਦਾ ਸੀ, ਸਾਨੂੰ ਪਤਾ ਲੱਗਾ ਸੀ ਭਰੋਸੇਯੋਗ ਸੂਤਰਾਂ ਤੋਂ ਕਿ ਤਰਪਾਲਾਂ ਦੇ ਵਿੱਚ ਨਾ ਜਿਹੜਾ ਢੱਕਿਆ ਹੋਇਆ ਹੈ ਕਿ ਕੁੱਲੀ ਦੇ ਨਿਆਈ ਸੀ ਤੇ ਉੱਥੇ ਠੰਡ ਦਾ ਕਾਰਨ ਦੇਰ ਰਾਤ ਜਿਹੜਾ ਉਹ ਤੁਹਾਡੇ ਪਤੀ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤੇ ਇਸ ਖਬਰ ਨੂੰ ਸੁਣ ਕੇ ਜਿਹੜਾ ਨਾ ਸਾਡੇ ਵੀ ਰੌਂਗਟੇ ਖੜੇ ਹੋ ਗਏ ਗਏ ਸਨ, ਸਾਨੂੰ ਪੂਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਇਸ ਖਬਰ ਨੇ।
ਸ਼ਮਸ਼ੇਰ ਸਿੰਘ ਆਇਆ, ਇਹਨਾਂ ਦੇ ਉੱਥੇ ਨਾ ਰਿਹਾਸਲ ਕਰਕੇ ਚੱਲ ਗਏ ਸਰਾਂ ਦੇ ਵਿੱਚ। ਇਹੋ ਹੀ ਬਜ਼ੁਰਗ ਵਿਚਾਰਾ ਮਰਨ ਵਾਲਾ, ਇਹ ਨਾ ਉੱਥੇ ਜਾ ਕੇ ਤੇ ਉਹਨੂੰ ਕਹਿੰਦਾ ਵੀ ਬਾਊ ਜੀ ਤੁਸੀਂ ਕਾਰਾਂ 'ਚ ਨਾ ਬਵੋ। ਕਹਿੰਦਾ ਦੱਸੋ ਜੀ। ਕਹਿੰਦਾ ਪਹਿਲਾਂ ਮੇਰੀ ਹਾਲਤ ਦੇਖੋ ਜਾ ਕੇ।
ਕੁੱਲੀ ਦੀ ਹਾਲਤ।
ਹਾਂਜੀ, ਕਹਿੰਦਾ ਮੇਰੀ ਆਹ ਸਾਰੀ ਟੀਮ ਨੂੰ ਲੈ ਆਇਆ। ਉਹ ਅੱਗੋਂ ਮੁੰਡਾ ਬੋਲਿਆ ਤੇ ਕਹਿੰਦਾ
ਫਿਰ ਆਇਆ ਇੱਥੇ ਤੁਹਾਡੇ ਘਰ ਸ਼ਮਸ਼ੇਰ ਸਿੰਘ?
ਆਇਆ। ਫਿਰ ਜਿੱਦਣ ਜਿੱਦਣ ਜਨਮ ਅਸ਼ਟਮੀ ਸੀ ਨਾ, ਉਦਣ ਫਿਰ ਉਹਨੂੰ ਉੱਥੇ ਵੀ ਪ੍ਰਚਾਰਨ ਕੀਤੇ ਵੀ ਮੈਂ ਇੱਥੇ ਦੁਨੀਆ ਦੀ ਬਹੁਤ ਬੁਰੀ ਹਾਲਤ ਕੱਤੋਵਾਲ ਦੇ ਵਿੱਚ ਦੇਖੀ ਆ, ਮੈਨੂੰ ਦੇਖ ਕੇ ਬਹੁਤ ਦੁੱਖ ਹੋਇਆ।
ਠੀਕ ਹੈ ਜੀ।
ਹਾਂਜੀ, ਮੈਂ ਕੁੜਮਾ ਮੇਰੇ ਆਏ ਤੇ ਸਾਕ ਮੇਰੇ ਆਏ ਤੇ ਮੈਂ ਇਹਦੀਆਂ ਗੱਲਾਂ ਕਰਦੀ ਚੰਗੀ ਨਹੀਂ ਮਹਾਰਾਜ।
ਚਲੋ ਹੌਸਲਾ ਹੀ ਦਿੱਤਾ ਜਾ ਸਕਦਾ। ਸੋ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਤੁਹਾਡੇ ਦੇਵਰ ਨੇ, ਤੇ ਇਹ ਹਮੇਸ਼ਾ ਹੀ ਮੂੰਹ ਤੇ ਗੱਲ ਕਰਦੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਕੀ ਮੰਗ ਕਰਦੇ ਹੋ ਇਹਨਾਂ ਹਾਲਾਤਾਂ ਨੂੰ ਲੈ ਕੇ?
ਮੰਗ ਵੇਖੋ ਜੀ, ਆ ਵਿਚਾਰਿਆਂ ਦਾ ਵੇਖੋ ਘਰੋਂ ਬੇਘਰ ਹੋਏ ਦੇ ਨੇ ਤੇ ਬਣਨਾ ਚਾਹੀਦਾ।
ਜੀ ਜੀ। ਹਾਂਜੀ ਹਾਂਜੀ।
ਇੱਕ ਕਿਸਮ ਦਾ ਇਹਨਾਂ ਨਾਲ ਅਹ, ਖਿਲਵਾੜ ਹੀ ਹੋ ਗਿਆ।
ਜੀ ਜੀ ਜੀ।
ਇੱਕ ਚੰਗਾ ਭਲਾ ਮਾੜਾ ਮੋਟਾ ਬਣੇ ਦਾ ਸੀ ਜਿਸ ਤਰ੍ਹਾਂ ਦਾ ਵੀ, ਚਲੋ ਅੰਦਰ ਤੇ ਬੈਠੇ ਨੇ।
ਔਰ ਜਿੱਦਾਂ ਦਾ ਹੈਗਾ ਸੀ ਆਪਣਾ ਛੱਤ ਲੈ ਕੇ ਬੈਠੇ ਸੀ ਤੇ ਇਹਨਾਂ ਨੇ ਬਣਾਉਣਾ ਤੇ ਦੂਰ ਦੀ ਗੱਲ
ਹੈਗਾ ਵੀ ਗ੍ਰਾਂਟ ਗ੍ਰਾਂਟ ਤੁਹਾਡੀ ਆ ਗਈ ਆ ਤੇ ਫਿਕਰ ਨਾ ਕਰੋ, ਜਿਹੜਾ ਕੱਚਾ ਮਕਾਨ ਆ ਉਹ ਢੇੜ ਦਿਓ। ਮੈਂ ਮਿਸਤਰੀ ਦਾ ਕੰਮ ਕਰਦਾ।
ਹਾਂਜੀ ਹਾਂਜੀ।
ਮੈਨੂੰ ਕਹਿਣ ਲੱਗੇ ਵੀ ਚਾਚਾ ਮਟੀਰੀਅਲ ਕੀ ਲੱਗਣਾ?
ਹਾਂਜੀ ਹਾਂਜੀ।
ਤੇ ਮੈਂ ਕਿਹਾ ਵੀ ਇਹ ਕਮਰਾ ਬਣਨ ਵਾਸਤੇ ਆਹ ਕੁਛ ਮਟੀਰੀਅਲ ਲੱਗਣਾ।
ਹਾਂਜੀ।
ਮੇਰੇ ਕੋਲ ਮਟੀਰੀਅਲ ਲਿਖਵਾਇਆ ਗਿਆ। ਸ਼ਮਸ਼ੇਰ ਸਿੰਘ ਹੁਣੀ ਇੱਥੇ ਆਏ ਜੀ।
ਠੀਕ ਹੈ, ਠੀਕ ਹੈ।
ਤੇ ਬਾਅਦ ਵਿੱਚ ਇਹਨਾਂ ਦਾ ਵਿਚਾਰਿਆਂ ਦਾ ਕੁਛ ਨਾ ਹੱਲ ਨਹੀਂ ਹੋਇਆ।
ਠੀਕ ਹੈ ਜੀ, ਠੀਕ ਹੈ। ਇਹਨਾਂ ਤੋਂ ਇਲਾਵਾ ਜਿਵੇਂ ਪਿੰਡ ਵਾਸੀ ਨੇ, ਪਿੱਛੇ ਮੇਰੀਆਂ ਭੈਣਾਂ ਜਿਹੜੀਆਂ ਚਲਦੀ ਖਬਰ ਦੇ ਵਿੱਚ ਉਹ ਵੀ ਮੰਗ ਕਰਦੀਆਂ ਨਜ਼ਰ ਆ ਰਹੀਆਂ ਨੇ, ਸਾਰਿਆਂ ਦੇ ਅੱਖਾਂ
ਇਹੀ ਕਹਿੰਦੇ ਆ ਵੀ ਹੱਥ ਜੋੜ ਕੇ ਇਹਨਾਂ ਦਾ ਵਿਚਾਰਿਆਂ ਦਾ ਹੱਲ ਕਰ ਦਿਓ ਇਹਨਾਂ ਦਾ।
ਤੇ ਸਾਰਿਆਂ ਦੇ ਮੈਨੂੰ ਦੇਖ ਰਿਹਾ ਕਿ ਅੱਖਾਂ ਨਮ ਨਜ਼ਰ ਆ ਰਹੀਆਂ ਨੇ, ਦਿਲ ਸਾਰਿਆਂ ਦੇ ਭਰੇ ਹੋਏ ਨੇ, ਕਿਉਂਕਿ ਪਰਿਵਾਰ ਦੇ ਨਾਲ ਜਿਹੜਾ ਧੱਕਾ ਹੋਇਆ।
ਚਾਰ ਜੀ ਯਾਰ ਤੇ ਕਿੱਥੇ ਭਾਲਣ ਵਿਚਾਰੇ ਹੈ ਜਗ੍ਹਾ, ਕਿਸੇ ਦੇ ਘਰ ਰੋਟੀ ਪਕਾਈ ਆ ਕਿਸੇ
ਮੈਂ ਸਮਝਦਾ ਕਿ ਸਰਕਾਰਾਂ ਵਾਸਤੇ ਬੜੀਆਂ ਵੱਡੀਆਂ ਇਹ ਲਾਹਨਤਾਂ ਨੇ ਕਿ ਇੱਕ ਠੰਡ ਕਾਰਨ ਜਿਹੜਾ ਵਾ
ਪਰ ਇੱਕ ਗੱਲ ਇਹ ਵੀ ਹੈ ਨਾ, ਸਰਕਾਰਾਂ ਦੇਖ ਕੇ ਚੱਲ ਜਾਂਦੀਆਂ ਨੇ, ਹੱਲ ਨਹੀਂ ਨਾ ਕਰਦੀਆਂ ਗਰੀਬਾਂ ਦਾ। ਗੱਲ ਤੇ ਹੱਲ ਵੀ ਕਰਨ।
ਜੀ ਜੀ ਜੀ।
ਭਾਜੀ, ਉਹ ਵੇਖ ਕੇ ਗਏ ਨਾ ਮੌਕਾ ਉਹ ਇਹਨਾਂ ਦਾ, ਤੇ ਇਹਨਾਂ ਦਾ ਹੱਲ ਤੇ ਫਿਰ ਵੀ ਨਹੀਂ ਕੀਤਾ, ਤੇ ਕੀ ਫਾਇਦਾ? ਅਸੀਂ ਕਹਿੰਦੇ ਵੋਟਾਂ ਲੈਣ ਜਦੋਂ ਆਉਂਦੇ ਨਾ ਜਥੇ ਬਣਾ ਬਣਾ ਕੇ, ਤੇ ਬਾਅਦ ਚ ਕਿਉਂ ਨਹੀਂ ਪੁੱਛਦੇ?
ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆਏ ਦੋ ਵਾਰੀ?
ਹਾਂਜੀ, ਆਏ ਦੋ ਵਾਰੀ, ਮੌਕਾ ਵੇਖਿਆ ਉਹਨਾਂ ਨੇ ਆਣ ਕੇ। ਦੋ ਵਾਰੀ ਉਹ ਸਰਾਂ ਚ ਉਹਨਾਂ ਨੇ ਆਪਣੇ ਪੜਾਅ ਲਾਇਆ ਤੇ ਦੋ ਵਾਰੀ ਇੱਥੇ ਆਏ ਵੇਖਣ ਉਹਨਾਂ ਨੇ।
ਦੋ ਤਿੰਨ ਵਾਰੀ ਆਏ ਨੇ।
ਹਾਂਜੀ, ਵੇਖਣ ਆਏ ਕਿ ਜਿਹੜੀ ਸੱਚ ਆ, ਅਸੀਂ ਸੱਚ ਦੇ ਮਗਰ ਚੱਲਾਂਗੇ।
ਦੇਖੋ ਜੀ, ਇੱਕ ਇੱਕ ਮਜ਼ਦੂਰ ਬੰਦਾ ਰਹਿ ਰਿਹਾ ਵਿਚਾਰਾ ਜੇ ਉਹਨੂੰ ਕਿਸੇ ਦੇ ਕਹਿਣ ਤੇ ਵੀ ਕੋਠਾ ਢਾਹ ਦੇ, ਕੋਠਾ ਉਹਦੇ ਕਹਿਣ ਤੇ ਚਲੋ ਮਾੜਾ ਜਿਹਾ ਛੱਤ ਡਿੱਗਿਆ ਜਾਂ ਕਿੱਦਾਂ ਹੋਇਆ ਮੀਂਹ ਦੇ ਨਾਲ।
ਕੋਠਾ ਕਿਹਦੇ ਕਹਿਣ ਤੇ ਢਵਾਇਆ ਗਿਆ ਸੀ ਵੈਸੇ? ਤੇ ਪਰਿਵਾਰ ਨੇ ਦੱਸ ਹੀ ਦਿੱਤਾ ਸਾਰੀ ਸੱਚਾਈ।
ਹਾਂਜੀ ਸਰ, ਇੱਕ ਤੇ ਬੰਦਾ ਗੋਰਾ ਪਾਰਟੀ ਬਾਜੀ ਪਿੰਡ ਆ, ਆਮ ਪਾਰਟੀ ਦੇ ਨਾਲ ਰਲਿਆ।
ਠੀਕ ਹੈ।
ਠੀਕ ਆ, ਉਹਨਾਂ ਦੇ ਕਹਿਣ ਤੇ ਜੇ ਕੋਠਾ ਢਾਹ ਦਿੱਤਾ ਤਾਂ ਉਹਨਾਂ ਦਾ ਫਰਜ਼ ਬਣਦਾ।
ਕਹਿੰਦੇ ਹਲਕਾ ਇੰਚਾਰਜ ਵੀ ਜਿਹੜੇ ਦੋ ਵਾਰੀ ਇੱਥੇ ਗੇੜਾ ਮਾਰ ਕੇ ਤੇ ਹਾਲਾਤ ਵੀ ਵੇਖ ਕੇ ਗਏ, ਯਕੀਨ ਵੀ ਦਵਾ ਕੇ ਗਏ ਨੇ ਸ਼ਮਸ਼ੇਰ ਸਿੰਘ।
ਹਾਂਜੀ ਸਰ, ਯਕੀਨ ਉਹਨਾਂ ਦਵਾਇਆ। ਉਹਨਾਂ ਨੇ ਇਹ ਗੱਲ ਕਹੀ ਰੇਤਾ ਬਜਰੀ ਆ ਰਿਹਾ, ਰੇਤਾ ਬਜਰੀ ਆ ਰਿਹਾ ਤੇ ਤੁਸੀਂ ਆਉਂ ਕਰੋ, ਨੀਹਾਂ ਵੀ ਪੁੱਟ ਦਿਓ। ਉਹਨਾਂ ਜਿਹੜੀਆਂ ਮਾੜੀਆਂ ਮੋਟੀਆਂ ਨੀਹਾਂ ਸੀ ਨਾ, ਉਹ ਵੀ ਪੁੱਟ ਦਿੱਤੀਆਂ, ਜਿਹਦੇ ਕਰਕੇ ਇਹ ਬੰਦਾ ਜਿਹੜਾ ਠੰਡ ਦੇ ਵਿੱਚ ਇਹ ਮਰ ਗਿਆ। ਹੁਣ ਇਹਦਾ ਸਰ ਜ਼ਿੰਮੇਵਾਰ ਕੌਣ ਆ? ਹੁਣ ਅੱਜ ਜਾਂ ਪ੍ਰਸ਼ਾਸਨ ਹੋਏਗਾ ਜ਼ਿੰਮੇਵਾਰ ਜਾਂ ਜਿਹੜੀ ਸਰਕਾਰ ਹੈ ਜ਼ਿੰਮੇਵਾਰ? ਸਰ, ਸਰਕਾਰ ਹੀ ਹੋ ਸਕਦੀ ਹੈ ਜ਼ਿੰਮੇਵਾਰ, ਜਿਹਦੇ ਕਹਿਣ ਤੇ ਕੋਠਾ ਢਾਹ ਦਿੱਤਾ। ਤੇ ਗਲਤ ਗੱਲ ਹੈ ਕਿ ਨਹੀਂ ਸਰ? ਜੇ ਜੇ ਇੱਕ ਪਿੰਡ ਦਾ ਬੰਦਾ ਜ਼ਿੰਮੇਵਾਰੀ ਲੈ ਲੈਂਦਾ, ਉਹਦਾ ਫਰਜ਼ ਬਣਦਾ।
ਨਹੀਂ, ਜ਼ਿੰਮੇਵਾਰੀ ਤੇ ਉਹਦੀ ਬਣਦੀ ਆ। ਮੈਂ ਤੁਹਾਡੀ ਜਿਹੜੀ ਹੈਗਾ ਤੁਸੀਂ ਸਵਾਲ ਕਰ ਰਹੇ ਹੋ, ਇਹ ਬ- ਸਪਸ਼ਟ ਜ਼ਾਹਿਰ ਹੈ ਕਿ ਜਿੰਨੇ ਭਰੋਸਾ ਦਵਾਇਆ, ਚਾਹੇ ਉਹ ਹਲਕਾ ਇੰਚਾਰਜ ਹੋਏ ਚਾਹੇ ਕੋਈ ਵੀ ਹੋਏ, ਜੇ ਆਮ ਲੋਕਾਂ ਤੇ ਕਾਰਵਾਈ ਹੁੰਦੀ ਹੈ ਤੇ ਉਹਨਾਂ ਤੇ ਕਾਰਵਾਈ ਕੌਣ ਕਰੇ?
ਹਾਂਜੀ, ਇਹੋ ਤੇ ਗੱਲ ਹੈ ਸਰ, ਅਸੀਂ ਪ੍ਰਸ਼ਾਸਨ ਨੂੰ ਇਹੋ ਤੇ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਆਮ ਲੋਕਾਂ ਤੇ ਕਾਰਵਾਈ ਹੁੰਦੀ, ਕੋਈ ਮਾੜਾ ਜਿਹਾ ਗਲਤ ਕੰਮ ਕਰਦਾ, ਉਹਦੇ ਤੋਂ ਆਟੋਮੈਟਿਕ ਕਾਰਵਾਈ ਹੋ ਜਾਂਦੀ ਆ। ਤੇ ਜਿਹੜਾ ਇੱਕ ਬੰਦਾ ਮਜ਼ਦੂਰ ਬੰਦਾ ਇੱਕ ਠੰਡ ਦੇ ਵਿੱਚ ਮਰ ਗਿਆ, ਇਹਦਾ ਜ਼ਿੰਮੇਵਾਰ ਕੌਣ ਆ? ਇਹ ਪ੍ਰਸ਼ਾਸਨ ਹੀ ਆ ਨਾ ਸਰ, ਇਹ ਸਰਕਾਰ ਹੋ ਗਈ ਜ਼ਿੰਮੇਵਾਰ, ਜਿਹਦੇ ਕਹਿਣ ਤੇ ਜਾਂ ਵੀ ਕੋਠਾ ਢਾਹ ਦਿੱਤਾ ਜਾਂ ਕਿੱਦਾਂ ਆ। ਹੁਣ ਅੱਜ ਉਹ ਮਰ ਗਿਆ, ਨਹੀਂ ਜਿਹੜੇ ਬੱਚੇ ਆ, ਵੇਖੋ ਜੀ ਅੱਜ ਤੁਸੀਂ ਹਾਲਾਤ ਵੇਖੋ ਕਿੱਦਾਂ ਦੇ ਆ, ਇੱਥੋਂ ਤੇ ਬਹਿਣ ਨੂੰ ਜਗ੍ਹਾ ਵੀ ਨਹੀਂ ਹੈਗੀ।
ਨਹੀਂ ਹੈਗੀ, ਨਹੀਂ ਹੈਗੀ।
ਹਾਂਜੀ, ਇੱਥੇ ਤੇ ਜਗ੍ਹਾ ਬਹਿਣ ਵੀ ਆਏ ਵਿਚਾਰੇ ਰਿਸ਼ਤੇਦਾਰ ਆਏ ਦੇ ਆ। ਇਹ ਪਿੰਡ ਕੱਤੋਵਾਲੇ ਨਵਾਜ਼ ਦਾ ਕਿੰਨਾ ਇੱਕ ਬੰਦਾ ਜਿੰਨਾ ਮਰਜ਼ੀ ਵੀ ਅਹ, ਆਪਣਾ ਹੋਏਗਾ ਨਾ ਚੰਗਾ, ਉਹ ਵੀ ਜਦੋਂ ਆਇਆ ਘਰ ਵਾਲੇ ਵੇਖੇਗਾ ਨਿੱਲ ਪਾਇਆ ਜਾਂਦਾ ਕੱਤੋਵਾਲ ਵੀ ਬਿਲਕੁਲ ਹੀ ਇਹ ਕੋਈ ਨਿੱਲ ਆ ਪਰਿਵਾਰ ਕੱ- ਜਿਹੜਾ ਕੱਤੋਵਾਲ ਬਿਲਕੁਲ
ਤੁਹਾਡਾ ਮਤਲਬ ਕਿ ਇਹ ਜਿਹੜਾ ਪਰਿਵਾਰ ਆ ਪਾਰਟੀਬਾਜ਼ੀ ਦੀ ਭੇ- ਭੇਂਟ ਚੜਿਆ, ਇਹ ਕੋਈ ਰੰਜਿਸ਼ ਪਾਰਟੀਬਾਜ਼ੀ ਦੀ ਤਹਿਤ ਹੀ ਇਹ ਜਿਹੜਾ ਭਰੋਸਾ ਦਵਾ ਕੇ ਤੇ ਇਹ ਇੱਕ ਤਰ੍ਹਾਂ ਦਾ ਇਹਨਾਂ ਨੂੰ ਇਗਨੋਰ ਕੀਤਾ ਗਿਆ।
ਸਰ ਵੇਖੋ ਜੀ, ਰੰਜਿਸ਼ਬਾਜੀ ਵੇਖੋ ਜੀ ਹੋਦੀ, ਚਲੋ ਇਲੈਕਸ਼ਨ ਆ ਗਈ ਵਿੱਚ, ਉਹਦੇ ਵਿੱਚ ਕੋਈ ਗੱਲ ਨਹੀਂ, ਆਮ ਇਲੈਕਸ਼ਨ ਬਣੀ ਦੀ ਹੈ, ਜਿਹੜਾ ਬੰਦਾ ਮਰਜ਼ੀ ਬਣੇ, ਠੀਕ ਹੈ ਨਾ? ਸਾਨੂੰ ਤੇ ਬੰਦੇ ਬੰਦੇ ਨਾਲ ਗੱਲ ਆ ਵੀ ਜਿਹੜਾ ਸਾਡਾ ਬੰਦਾ ਗਰੀਬ ਨਾਲ ਸਰ ਧੱਕਾ ਹੋਇਆ, ਗੱਲ ਹੋਰ ਸਾਨੂੰ ਕੋਈ ਨਹੀਂ, ਸਾਨੂੰ ਰੰਜਿਸ਼ਬਾਜੀ ਕੋਈ ਨਹੀਂ, ਨਾ ਕੋਈ ਐਮਐਲਏ ਨਾਲ ਸਾਡੀ ਗੱਲਬਾਤ ਕੋਈ, ਠੀਕ ਹੈ ਨਾ ਸਰ?
ਗਰੀਬ ਗਰੀਬ ਨਾਲ ਧੱਕਾ ਹੋਇਆ।
ਸਾਨੂੰ ਇਹੀ ਆ ਵੋਟਰ ਤੇ ਵੋਟ ਪਾ ਦਿੰਦੇ ਆ ਤੇ ਇਹਨਾਂ ਨੂੰ ਗਾਹ ਕਰ ਦਿੰਦੇ ਆ, ਸਾਨੂੰ ਅੱਗੇ ਸਰਕਾਰਾਂ ਦਿੰਦੀਆਂ ਵੀ ਕੀ ਨੇ।
ਸੋ ਪਿੰਡ ਵਾਸੀਆਂ ਨੇ ਜਿਵੇਂ ਅ, ਮੰਗ ਕੀਤੀ ਜਾ ਰਹੀ ਹੈ, ਜਿਵੇਂ ਪਰਿਵਾਰ ਵੱਲੋਂ ਵੀ ਬਾਰ-ਬਾਰ ਦੱਸਿਆ ਗਿਆ ਕਿ ਜੋ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਖਾਸ ਕਰਕੇ ਪਰਿਵਾਰ ਦਾ ਜਿਹੜਾ ਰੋਸ ਆ, ਜਿਹੜਾ ਗੁੱਸਾ ਹੈ, ਉਹ ਹਲਕਾ ਇੰਚਾਰਜ ਦੇ ਖਿਲਾਫ ਜਾਂ ਇਸ ਪਿੰਡ ਦੇ ਨਾਲ ਸੰਬੰਧਿਤ ਜੋ ਵੀ ਯੂਥ ਆਗੂ ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਉਹ ਤੇ ਜਿਹੜਾ ਗੁੱਸਾ ਫੁੱਟਦਾ ਨਜ਼ਰ ਆ ਰਿਹਾ। ਉੱਥੇ ਹੀ ਉਹਨਾਂ ਨੇ ਸਵਾਲ ਇਹ ਵੀ ਕੀਤੇ ਨੇ ਕਿ ਜੇਕਰ ਆਮ ਬੰਦਾ ਕਿਸੇ ਨਾਲ ਕੋਈ ਕਹਿ ਲਓ ਕਿ ਧੋਖਾਧੜੀ ਕਰਦਾ ਤੇ ਉਹਦੇ ਉੱਪਰ ਸਰਕਾਰਾਂ ਜਾਂ ਪ੍ਰਸ਼ਾਸਨ ਜਿਹੜਾ ਉਹ ਕਾਰਵਾਈ ਕਰਦੀਆਂ ਨੇ, ਪਰ ਜੇਕਰ ਇੱਕ ਹਲਕਾ ਇੰਚਾਰਜ ਵੱਲੋਂ, ਇੱਕ ਜ਼ਿੰਮੇਵਾਰ ਲੀਡਰ ਵੱਲੋਂ ਇਹ ਕਹਿ ਕੇ ਕਿ ਤੁਹਾਡਾ ਮਕਾਨ ਬਣਾ ਦਿੱਤਾ ਜਾਏਗਾ, ਇੱਥੋਂ ਤੱਕ ਕਿ ਜਿਵੇਂ ਲਿਸਟਾਂ ਕੱਢ ਕੇ ਦਿਖਾਈਆਂ ਜਾ ਰਹੀਆਂ ਨੇ ਪੀੜਤ ਪਰਿਵਾਰ ਵੱਲੋਂ, ਜੋ ਮ੍ਰਿਤਕ ਹੈ, ਜੋ ਉਹਨਾਂ ਦੇ ਪੁੱਤਰ ਵੱਲੋਂ ਦ- ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਇੱਕ ਵੇਰਵਾ ਵੀ ਲਿਖਾ ਦਿੱਤਾ ਕਿ ਇੰਨਾ ਤੁਹਾਨੂੰ ਸੀਮਟ ਦਿੱਤਾ ਜਾਏਗਾ, ਇੰਨਾ ਸਰੀਆ ਦਿੱਤਾ ਤੇ ਜਾਏਗਾ, ਸਾਰੇ ਜੋ ਮਟੀਰੀਅਲ ਦੀ ਜਿਹੜੀ ਆ ਲਿਸਟ ਜਿਹੜੀ ਆ ਉਹ ਦਿਖਾ ਕੇ, ਕਹਿ ਸਕਦੇ ਸਬਜ਼ਬਾਜ਼ ਦਿਖਾ ਕੇ ਤੇ ਮਕਾਨ ਉਹਨਾਂ ਨੇ ਵਿਚਾਰਿਆਂ ਨੇ, ਗਰੀਬਾਂ ਨੇ ਜਿਹੜਾ ਰਹਿੰਦਾ ਖੁੰਦਾ ਮਕਾਨ ਸੀ ਖਲ- ਖਸਤਾ ਹਾਲ ਦਾ, ਉਹ ਵੀ ਢਾਹ ਦਿੱਤਾ ਤੇ ਤਰਪਾਲਾਂ ਪਾ ਦਿੱਤੀਆਂ। ਤੇ ਉਹਦਾ ਨਤੀਜਾ ਕੀ ਹੋਇਆ ਕਿ ਉਹਨਾਂ ਦੇ ਪਰਿਵਾਰ ਦਾ ਜੋ ਮੁਖੀ ਸੀ, ਉਹਨਾਂ ਦੇ ਪਿਤਾ ਦੀ ਜਿਹੜੀ ਹੈ ਗਰੀਬ ਆਦਮੀ ਦੀ ਮੌਤ ਹੋ ਗਈ ਆ। ਸੋ ਇਹਨਾਂ ਲਾਰਿਆਂ ਦੇ ਕਹਿ ਸਕਦੇ ਆ ਕਿ ਹਲਕਾ ਇੰਚਾਰਜ ਦੇ ਲਾਰਿਆਂ ਦੀ ਭੇਟ ਜਿਹੜਾ ਇੱਕ ਗਰੀਬ ਪੈਂਹਠ ਸਾਲ ਦੇ ਕਰੀਬ ਜੋ ਵਿਅਕਤੀ ਸੀ ਉਹ ਚੜ ਗਿਆ। ਤੇ ਪਿੰਡ ਵਾਸੀਆਂ ਦੇ ਵਿੱਚ ਵੀ ਜੋ ਪਿੰਡ ਦੇ ਆਮ ਲੋਕ ਨੇ ਅਫਸੋਸ ਵਾਸਤੇ, ਹਮਦਰਦੀ ਵਾਸਤੇ ਆਏ ਨੇ। ਜਿਵੇਂ ਮਿਰਤ ਪੀੜਤ ਮਾਤਾ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਅੱਜ ਜੋ ਉਹਦਾ ਅੰਤਮ ਸੰਸਕਾਰ ਆ ਉਹ ਕੀਤਾ ਜਾਣਾ, ਕਿਉਂਕਿ ਅੱਤ ਦੀ ਗਰੀਬੀ ਤੇ ਗਰੀਬੀ ਰੇਖਾ ਦੇ ਹੇਠਾਂ ਰਹਿ ਰਹੇ ਨੇ, ਮਿਹਨਤ ਮਜ਼ਦੂਰੀ ਕਰਕੇ ਜਿਹੜਾ ਆਪਣਾ ਪਰਿਵਾਰ ਪਾਲ ਰਹੇ ਨੇ। ਤੇ ਉਹਨਾਂ ਦੇ ਸਵਾਲ ਇਹ ਨੇ ਕਿ ਜੇ ਹਲਕਾ ਇੰਚਾਰਜ ਕਿਸੇ ਨਾਲ ਇਦਾਂ ਧੋਖਾਧੜੀ ਕਰਦਾ ਜਾਂ ਰੰਜਿਸ਼ ਤਹਿਤ ਪਾਰਟੀਬਾਜ਼ੀ ਦੀ ਭੇਟ ਕਿਸੇ ਨੂੰ ਚੜਾ ਕੇ ਗਲਤ ਲਾਰਾ ਲਾ ਕੇ ਮਕਾਨ ਢਵਾ ਦਿੰਦਾ ਤੇ ਇੱਕ ਦੀ ਜਾਨ ਚਲੀ ਜਾਂਦੀ ਵਿਅਕਤੀ ਦੀ, ਤੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੌਣ ਕਰੇ? ਇਹ ਸਵਾਲ ਜਿਹੜੇ ਨੇ ਹਲਕਾ ਇੰਚਾਰਜ ਤੇ, ਪ੍ਰਸ਼ਾਸਨ ਤੇ ਤੇ ਪੰਜਾਬ ਸਰਕਾਰ ਤੇ, ਜੋ ਵੱਡੇ ਬਦਲਾਅ ਦੇ ਦਾਅਵੇ ਕਰਕੇ ਜਿਹੜੀ ਆ ਸੱਤਾ ਦੇ ਵਿੱਚ ਆਈ ਸੀ, ਇਹ ਸਵਾਲ ਜਿਹੜੇ ਨੇ ਇਹ ਜ਼ਰੂਰ ਉੱਠ ਰਹੇ ਨੇ ਪਿੰਡਾਂ ਦੇ ਵਿੱਚ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਦੇਖਣਾ ਇਹ ਹੈ ਕਿ ਕੀ ਹਲਕਾ ਇੰਚਾਰਜ ਦੁਬਾਰਾ ਇਸ ਗਰੀਬ ਪਰਿਵਾਰ ਦੀ ਕੋਈ ਮਦਦ ਕਰਦਾ ਜਾਂ ਸਮਾਜ ਸੇਵੀ ਸੰਸਥਾਵਾਂ ਨੇ ਕਈ ਜਿਹੜੀਆਂ ਮਦਦ ਕਰਨ ਵਾਲੀਆਂ। ਨਿਰਲੇਪ ਟੀਵੀ ਦੇ ਉੱਤੇ ਅਜਿਹੀਆਂ ਖਬਰਾਂ ਚਲਾਉਣ ਦਾ ਜਿਹੜਾ ਮੇਨ ਮਕਸਦ ਇਹੀ ਹੁੰਦਾ ਕਿ ਗਰਾਊਂਡ ਜ਼ੀਰੋ ਤੇ ਆ ਕੇ ਇੱਕ ਤੇ ਸਰਕਾਰ ਵੇਖੇ ਕਿ ਸੱਚਾਈ ਕੀ ਆ ਤੇ ਦੂਸਰਾ ਪਰ ਇਹੋ ਅਜਿਹੇ ਪਰਿਵਾਰਾਂ ਦੀ ਜਿਹੜੀ ਹੈ ਯੋਗ ਮਦਦ ਹੋ ਚ ਸਕੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.